ਲੋਕਾਂ ਦੀ ਸ਼ਿਕਾਇਤਾਂ ਤਾਂ ਨਹੀਂ ਗਈਆਂ ਸਰਕਾਰ ਕੋਲ ਕਿ ਟਾਈਪਿਸਟ ਬਹੁਤ ਜ਼ਿਆਦਾ ਪੈਸੇ ਲੈਂਦੇ ਨੇ, ਜਿੱਥੇ 1000 ਲੱਗਦਾ ਉੱਥੇ ਤਾਂ 5-5 ਹਜ਼ਾਰ ਮੰਗਿਆ ਜਾ ਰਿਹਾ, ਕਿ ਤਾਂ ਸਰਕਾਰ ਨੂੰ ਸੋਚਣਾ ਪੈ ਗਿਆ ਟਾਈਪਿਸਟਾਂ ਬਾਰੇ?
ਇਹ ਤਾਂ ਭ੍ਰਿਸ਼ਟਾਚਾਰ ਤਾਂ ਬਿਲਕੁਲ ਖਤਮ ਹੋ ਚੁੱਕਾ ਹੈ।
ਮਹਿਕਮੇ ਦੇ ਵਿੱਚ ਇਸ ਤਰੀਕੇ ਨਾਲ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਦੇ ਨੇ, ਭਾਵੇਂ ਤਹਿਸੀਲ ਦੇ ਵਿੱਚ, ਭਾਵੇਂ ਪਟਵਾਰੀਆਂ ਦੇ ਵਿੱਚ ਜਾਂ ਫਿਰ ਕੋਈ ਪੰਚਾਇਤੀ ਵਿਭਾਗ ਦੇ ਵਿੱਚ, ਕੁਛ ਨਾ ਕੁਛ ਤੁਹਾਡੇ ਵਿੱਚ ਵੀ ਕੋਈ ਬੰਦੇ ਗਲਤ ਹੋਣੇ ਜਾਂ ਫਿਰ ਟਾਈਪਿਸਟਾਂ ਦੇ ਵਿੱਚ ਕਿ ਜੋ ਜਾਣਬੁੱਝ ਕੇ ਗਲਤ ਪੈਸੇ ਲੈਂਦੇ ਹੋਣੇ, ਕੁਛ ਨਾ ਕੁਛ ਰਿਪੋਰਟਾਂ ਗਈਆਂ ਹੋਣੀਆਂ ਸਰਕਾਰ ਤੋਂ, ਕਦੇ ਬਿਨਾਂ ਉਸ ਤੋਂ ਤਾਂ ਕੋਈ ਨੋਟੀਫਿਕੇਸ਼ਨ ਜਾਰੀ ਹੁੰਦਾ ਨਹੀਂ ਜੀ।
ਦੇਖੋ,
ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਦੱਸਿਆ ਜਾ ਰਿਹਾ ਕਿ ਉਸ ਨੋਟੀਫਿਕੇਸ਼ਨ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਹੁਣ ਸੇਵਾ ਕੇਂਦਰ ਖੋਲ੍ਹੇ ਜਾਣਗੇ, ਨਵੇਂ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਕਿਉਂਕਿ ਜੋ ਰਜਿਸਟਰੀਆਂ ਟਾਈਪ ਹੁੰਦੀਆਂ ਨੇ, ਹਰ ਤਰੀਕੇ ਦਾ ਕੰਮ, ਕੋਈ ਸਰਟੀਫਿਕੇਟ ਟਾਈਪ ਕਰਾਉਣਾ ਹੈ ਤਾਂ ਉਹ ਸੇਵਾ ਕੇਂਦਰ ਦੇ ਵਿੱਚ ਹੋਵੇਗਾ। ਪਰ ਦੂਜੇ ਪਾਸੇ ਤਹਿਸੀਲਾਂ ਦੇ ਵਿੱਚ ਜਿਹੜੇ ਲੰਬੇ ਸਮੇਂ ਤੋਂ ਟਾਈਪਿਸਟ ਬੈਠੇ ਨੇ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਹੈ, ਜੋ ਕਿ ਅੱਜ ਬਲਾਕ ਮਾਜਰੀ ਨਿਊ ਚੰਡੀਗੜ੍ਹ ਤਹਿਸੀਲ ਦੇ ਵਿੱਚ ਤਹਿਸੀਲਦਾਰ ਸਾਹਿਬ ਨੂੰ ਮਿਲਣ ਵੀ ਆਏ ਸੀ ਤੇ ਆਪਣੀ ਅਪੀਲ ਇੱਕ ਸਰਕਾਰ ਤੱਕ ਪਹੁੰਚਾਉਣ ਵਾਸਤੇ ਜਿਹੜੇ ਇਕੱਠੇ ਹੋਏ ਨੇ। ਤਾਂ ਕੀ ਇਹ ਮਾਮਲਾ? ਦੱਸਿਆ ਜਾ ਰਿਹਾ ਕਿ ਇੱਕ ਨੋਟੀਫਿਕੇਸ਼ਨ ਜਾਰੀ ਹੋ ਗਿਆ, ਜਿਸ ਦੇ ਵਿੱਚ ਟਾਈਪਿਸਟਾਂ ਦੀ ਜਗ੍ਹਾ ਹੁਣ ਸੇਵਾ ਕੇਂਦਰ ਖੋਲ੍ਹੇ ਜਾ ਰਹੇ ਨੇ। ਉਸ ਦੇ ਵਿੱਚ ਆਪਣੇ ਬੰਦੇ ਸਰਕਾਰ ਰੱਖ ਰਹੀ ਹੈ, ਨੌਜਵਾਨ ਨੂੰ ਨੌਕਰੀ ਦੇਣ ਜਾ ਰਹੀ ਹੈ ਕਿ ਲੋਕ ਖੱਜਲ ਖੁਆਰ ਨਾ ਹੋਣ। ਇਸ ਤਰੀਕੇ ਦਾ ਨੋਟੀਫਿਕੇਸ਼ਨ ਦੱਸਿਆ ਜਾ ਰਿਹਾ ਕਿ ਆਰਡਰ ਹੋਏ।
ਦੇਖੋ ਜੀ, ਨੋਟੀਫਿਕੇਸ਼ਨ ਦੀ ਕਾਪੀ ਹੈ ਜਿਹੜੀ WhatsApp ਪਰ ਦੇਖਣ ਨੂੰ ਮਿਲੀ ਹੈ, ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਜਿਹੜੀ ਰੁਜ਼ਗਾਰ ਵਾਲੀ ਗੱਲ ਆ, ਜੇ ਰੁਜ਼ਗਾਰ ਉਰੇ ਪੰਜ ਬੰਦਿਆਂ ਨੂੰ ਦੇਣਾ ਤਾਂ ਉਰੇ 50 ਬੰਦਿਆਂ ਦਾ ਖੋਲ੍ਹ ਲੈਣਾ। ਹਾਂਜੀ। 50 ਬੰਦਿਆਂ ਨਾਲ ਹੋਰ ਕਿੰਨੇ ਬੰਦੇ ਜੁੜੇ ਹੋਏ ਆ, ਕਿੰਨਾ ਕਾਰੋਬਾਰ ਜੁੜਿਆ ਵਾ। ਬੇਰੁਜ਼ਗਾਰ ਹੋ ਜਾਣੇ ਸਾਰੇ। ਰੁਜ਼ਗਾਰ ਤਾਂ ਪੰਜ ਬੰਦਿਆਂ ਨੂੰ ਮਿਲਿਆ, ਜੇ 50 ਦੇ ਖੋਹ ਕੇ ਤੁਸੀਂ ਪੰਜ ਨੂੰ ਦਿੱਤਾ, ਉਹਨੂੰ ਰੁਜ਼ਗਾਰ ਨਹੀਂ ਕਿਹਾ ਜਾ ਸਕਦਾ।
ਮਤਲਬ ਇੱਕ ਪਾਸੇ ਤੁਸੀਂ ਬੇਰੁਜ਼ਗਾਰ ਹੋ ਜਾਓ, ਇੱਕ ਪਾਸੇ ਨੌਕਰੀਆਂ ਮਿਲ ਰਹੀਆਂ ਨੌਜਵਾਨਾਂ ਨੂੰ। ਇਹ ਤਾਂ ਹੋ ਗਿਆ ਇੱਕ ਨੂੰ ਨੌਕਰੀਆਂ, ਦੂਜੇ ਨੂੰ ਬੇਰੁਜ਼ਗਾਰ ਕਰਤਾ।
ਜਿਹੜੇ ਬੇਰੁਜ਼ਗਾਰ ਤਾਂ ਜੀ 50 ਬੰਦੇ ਹੋ ਰਹੇ ਆ, ਨੌਕਰੀ ਮਿਲ ਰਹੀ ਹੈ ਪੰਜ ਬੰਦਿਆਂ ਨੂੰ। ਤੁਸੀਂ ਆਪੇ ਦੇਖ ਲਓ ਵੀ ਕਿੱਡਾ ਭਾਰੀ ਇਹਦੇ ਵਿੱਚ ਗੈਪ ਆ।
ਸੇਵਾ ਕੇਂਦਰ ਦਾ ਕੀ ਲੋਕਾਂ ਨੂੰ ਨੁਕਸਾਨ ਹੋਏਗਾ, ਕੀ ਫਾਇਦਾ ਹੋਏਗਾ, ਇਹ ਵੀ ਲੋਕਾਂ ਨੂੰ ਸਮਝਾ ਦਿਓ, ਸਰਕਾਰ ਨੂੰ ਵੀ ਸਮਝਾ ਦਿਓ। ਤੁਹਾਨੂੰ ਤਾਂ ਬਰੀਕੀ ਨਾਲ ਪਤਾ ਹੈ, ਤੁਹਾਡੇ ਕੋਲ ਲੋਕ ਰਜਿਸਟਰੀਆਂ ਕਰਾਉਣ ਵਾਸਤੇ ਵੀ ਆਉਂਦੇ ਨੇ।
ਅਸੀਂ ਦੇਖੋ ਜੀ 25-25 ਸਾਲ ਦੇ ਕੰਮ ਕਰਦੇ ਆਉਂਦੇ। ਜਦੋਂ ਉਰੇ ਕੰਮ ਹੁੰਦਾ ਏ, ਜਿੰਨੇ 40-50 ਬੰਦੇ ਬੈਠੇ, ਸਾਰਿਆਂ ਕੋਲ ਤਾਂ ਕੰਮ ਸਾਂਭਦੇ ਹੁੰਦਾ। ਜੇ ਪੰਜ ਬੰਦੇ ਬੈਠੋਗੇ, ਮੈਨੂੰ ਲੱਗਦਾ ਇੱਕ ਮਹੀਨੇ ਬਾਅਦ ਵੀ ਵਾਰੀ ਨਹੀਂ ਆਉਣੀ ਰਜਿਸਟਰੀ ਵਾਲੇ ਦੀ। ਉਹਦਾ ਤਾਂ ਨੁਕਸਾਨ ਹੋਣਾ, ਫਾਇਦਾ ਤਾਂ ਕੋਈ ਨਹੀਂ ਹੋਣਾ ਹੈਗਾ।
ਤਾਂ ਫਿਰ ਕਾਫੀ ਜਿਸ ਤਰੀਕੇ ਨਾਲ ਹੋਰ ਜਗ੍ਹਾ, ਆਪਾਂ ਗੱਲ ਸਾਂਝ ਕੇਂਦਰ ਖੁੱਲ੍ਹੇ ਹੋਏ ਨੇ, ਉਹਨਾਂ 'ਚ ਵੀ ਲੋਕ ਖੱਜਲ ਖੁਆਰ ਹੁੰਦੇ ਨੇ, ਜਿਸ ਤਰੀਕੇ ਨਾਲ ਹੋਰ ਕੰਮ ਕਰਾਉਂਦੇ ਨੇ ਜਿਹੜੇ।
ਤੇ ਚਲੋ ਕੰਮ ਤਾਂ ਹੋ ਰਿਹਾ, ਖੱਜਲ ਖੁਆਰ ਟਾਈਮ ਤਾਂ ਲੱਗਦਾ ਹੀ ਲੱਗਦਾ ਏ। ਹੁਣ ਤੁਸੀਂ ਇਹੀ ਦੇਖੋ, ਗੌਰਮੈਂਟ ਰਜਿਸਟਰੀਆਂ ਦਾ ਕੰਮ ਦੇ ਦੂਗੇ, ਕਿਸੇ ਬੰਦੇ ਨੇ ਐਪਲੀਕੇਸ਼ਨ ਦੇਣੀ ਆ, ਨਿਸ਼ਾਨਦੇਹੀ ਕਰਾਉਣੀ, ਕਿਸੇ ਦਾ ਕੋਈ ਝਗੜਾ ਹੋ ਜਾਂਦਾ, ਉਹ ਐਪਲੀਕੇਸ਼ਨ ਕੌਣ ਕਰੂਗਾ ਜੀ ਫਿਰ? ਉਹਨਾਂ ਨੇ ਸਿਰਫ ਰਜਿਸਟਰੀ ਲਿਖਣੀ ਆ, ਆਪਣੀ ਫੀਸ ਲੈ ਲੈਣੀ ਆ।
ਅੱਛਾ, ਕਾਫੀ ਪਰਿਵਾਰ ਤੁਹਾਡੇ ਨਾਲ ਜੁੜੇ ਹੁੰਦੇ ਨੇ ਟਾਈਪਿਸਟਾਂ ਦੇ ਨਾਲ, ਕੋਈ ਤੁਸੀਂ ਗਾਹਾਂ ਆਪਣੇ ਵੀ ਕੁਛ ਰੱਖੇ ਹੁੰਦੇ ਨੇ ਵਰਕਰ, ਤਾਂ ਉਹਨਾਂ ਦਾ ਵੀ ਫਿਰ ਰੁਜ਼ਗਾਰ ਖਤਮ ਹੋ ਜਾਏਗਾ?
ਬਿਲਕੁਲ ਜੀ, ਬਿਲਕੁਲ। ਇੱਕ ਬੰਦੇ ਨਾਲ ਕਈ ਕਈ ਬੰਦੇ ਜੁੜੇ ਹੁੰਦੇ ਆ ਜੀ।
ਸਾਰਿਆਂ ਦਾ ਪਰਿਵਾਰ ਖਤਰੇ 'ਚ ਹੈ ਜੀ, ਸਾਰਿਆਂ ਦਾ ਭਵਿੱਖ ਖਤਰੇ 'ਚ ਹੈ।
ਜਿਹੜੇ ਸਟਾਂਪ ਵਗੈਰਾ ਮਿਲਦੇ, ਉਹ ਵੀ ਸੇਵਾ ਕੇਂਦਰ ਤੋਂ ਮਿਲਣਗੇ ਫਿਰ ਸਰ?
ਸਟਾਂਪ ਸੇਵਾ ਕੇਂਦਰੋਂ ਮਿਲਣ ਲੱਗ ਗਏ ਜੀ।
ਮਿਲਣ ਲੱਗ ਗਏ?
ਮਿਲਣ ਲੱਗ ਗਏ ਜੀ।
ਰਜਿਸਟਰੀਆਂ ਵੀ ਉੱਥੋਂ ਟਾਈਪ ਹੋਣੀਆਂ?
ਰਜਿਸਟਰੀਆਂ ਹੁਣ ਸਰਕਾਰ ਕਰ ਰਹੀ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਸਾਰਾ ਕੁਝ ਉੱਥੇ ਹੀ ਹੋਏਗਾ ਜੀ। ਗੱਲ ਇਹ ਹੈ ਵੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਹੈ ਨਾ, ਇਹ ਲੋਕ ਹਿਤੈਸ਼ੀ ਹੋਣ ਦੀ ਬਜਾਏ ਲੋਕ ਮਾਰੂ ਹੋ ਰਹੀਆਂ ਹੈ। ਜਿਹੜਾ ਇਹ ਸਮਾਂ ਹੈ, ਇਹ ਲੋਕਾਂ ਨੂੰ ਰੁਜ਼ਗਾਰ ਦੇਣ ਦਾ, ਜਿਹੜੇ ਹਿਸਾਬ ਨਾਲ ਆਬਾਦੀ ਵਧੀ ਹੋਈ ਹੈ, ਸਾਡੇ ਬੱਚਿਆਂ ਨੂੰ ਸਾਂਭਣ ਦਾ ਹੈ, ਨਾ ਕਿ ਜਿਹੜੇ 20-20 ਸਾਲ, 25-25 ਸਾਲ, 30-30 ਸਾਲਾਂ ਤੋਂ ਕੰਮ ਕਰਦੇ, ਉਹਨਾਂ ਨੂੰ ਬੇਰੁਜ਼ਗਾਰ ਕਰਨ ਦਾ।
ਮੇਰੇ ਖਿਆਲ ਤੁਸੀਂ ਤਾਂ ਹੁਣ ਜੇ ਕਿਤੇ ਬੇਰੁਜ਼ਗਾਰ ਹੁੰਦੇ ਹੋ, ਤੁਸੀਂ ਤਾਂ ਹੋਰ ਕੰਮ ਵੀ ਨਹੀਂ ਕਰ ਸਕਦੇ, ਕਿਉਂਕਿ ਉਮਰਾਂ ਵੀ ਟੱਪ ਗਈਆਂ ਹਨਾ ਕੰਮ ਕਰਦੇ ਕਰਦੇ।
ਬਿਲਕੁਲ, ਬਿਲਕੁਲ, ਉਮਰਾਂ ਉਹੀ ਤਾਂ ਕਹਿ ਰਿਹਾ ਇਹ ਭਾਈ ਸਾਹਿਬ, ਹੁਣ 35 ਸਾਲ ਤੋਂ, 30 ਸਾਲ ਤੋਂ ਸਾਰੇ ਕੰਮ ਕਰ, ਜਦੋਂ ਦੀ ਤਹਿਸੀਲ ਬਣੀ ਹੈ, ਹੁਣ ਜਾਣਗੇ ਤਾਂ ਕਿੱਥੇ ਜਾਣਗੇ? ਘੱਟੋ ਘੱਟ ਇੰਨਾ ਕੁ ਤਾਂ ਸਰਕਾਰ ਨੂੰ ਸੋਚਣ ਦੀ ਲੋੜ ਹੈ।
ਅੱਛਾ, ਕਿਤੇ ਲੋਕਾਂ ਦੀ ਸ਼ਿਕਾਇਤਾਂ ਤਾਂ ਨਹੀਂ ਗਈਆਂ ਸਰਕਾਰ ਕੋਲ ਕਿ ਟਾਈਪਿਸਟ ਬਹੁਤ ਜ਼ਿਆਦਾ ਪੈਸੇ ਲੈਂਦੇ ਨੇ, ਜਿੱਥੇ 1000 ਲੱਗਦਾ ਉੱਥੇ 5-5 ਹਜ਼ਾਰ ਮੰਗਿਆ ਜਾ ਰਿਹਾ, ਕਿ ਤਾਂ ਸਰਕਾਰ ਨੂੰ ਸੋਚਣਾ ਪੈ ਗਿਆ ਟਾਈਪਿਸਟਾਂ ਬਾਰੇ ਵੀ?
ਨਹੀਂ ਸਰ, ਇਸ ਤਰ੍ਹਾਂ ਹੈ ਜੀ, ਜਿਵੇਂ ਵੀ ਹੁਣ ਸਰਕਾਰ ਨੇ ਮੁਹਿੰਮ ਚਲਾਈ ਭ੍ਰਿਸ਼ਟਾਚਾਰ ਮੁਕਤ ਦੀ, ਉਸ ਦਾ ਬਹੁਤ ਜ਼ਿਆਦਾ ਫਰਕ ਹੈ। ਉਸ ਤਹਿਤ ਭ੍ਰਿਸ਼ਟਾਚਾਰ ਤਾਂ ਬਿਲਕੁਲ ਖਤਮ ਹੋ ਚੁੱਕਾ ਹੈ। ਹੁਣ ਕੋਈ ਵੀ ਲੋਕੀ ਪਰੇਸ਼ਾਨੀ ਨਹੀਂ ਹੁੰਦੇ, ਬੜੇ ਆਰਾਮ ਨਾਲ ਰਜਿਸਟਰੀਆਂ ਹੋ ਰਹੀਆਂ। ਅੰਦਰ ਮੁਲਾਜ਼ਮ ਜਿਹੜੇ ਵੀ ਅੰਦਰ ਸਰਕਾਰੀ ਮੁਲਾਜ਼ਮ ਹੈ, ਉਹ ਪੂਰਾ ਕੋਆਪਰੇਟ ਕਰ ਰਹੇ ਹੈ। ਰਜਿਸਟਰੀ 'ਚ ਕਿਸੇ ਨੂੰ ਤੰਗੀ ਪਰੇਸ਼ਾਨੀ ਨਹੀਂ ਆਉਂਦੀ। ਅਸੀਂ ਵੀ ਉਹਨਾਂ ਨੂੰ ਕੋਆਪਰੇਟ ਕਰਦੇ ਹਾਂ ਕਿ ਜੇ ਕੋਈ ਸਾਡੀ ਰਜਿਸਟਰੀ 'ਚ ਕਮੀ ਹੈ, ਅਸੀਂ ਉਹਨੂੰ ਪੂਰਾ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਕੋਈ ਗਲਤ ਕੰਮ ਨਾ ਹੋ ਸਕੇ। ਅਸੀਂ ਜੇ ਕੋਈ ਸਾਨੂੰ ਪਤਾ ਵੀ ਲੱਗਦਾ ਤਾਂ ਅਸੀਂ ਅੰਦਰ ਜਿਹੜੇ ਸਰਕਾਰੀ ਬੰਦੇ ਆ ਉਹਨਾਂ ਤੱਕ ਪਹੁੰਚ ਵੀ ਕਰਦੇ ਹਾਂ ਵੀ ਇਹ ਬੰਦਾ ਗਲਤ ਘੁੰਮ ਰਿਹਾ, ਜੋ ਗਲਤ ਅਨਸਰ ਆਨੇ ਆ ਉਹਨਾਂ ਦੀ ਪਹੁੰਚ, ਤਾਂ ਕਿ ਅੱਗੇ ਅੰਦਰ ਉਹਨਾਂ ਨੂੰ ਤਹਿਸੀਲਦਾਰ ਸਾਹਿਬ ਨੂੰ ਪਤਾ ਲੱਗ ਸਕੇ, ਨਾ ਕਿ ਕੰਮ ਹੋ ਸਕੇ। ਸਾਡੀ ਹਮੇਸ਼ਾ ਇਹ ਹੁੰਦੀ ਹੈ ਕਿ ਨਾ ਤਾਂ ਤਹਿਸੀਲ 'ਚ ਗਲਤ ਕੰਮ ਹੋਵੇ, ਨਾ ਭ੍ਰਿਸ਼ਟਾਚਾਰ ਹੋਵੇ। ਇਸ ਵਿੱਚ ਸਾਰੇ ਟਾਈਪਿਸਟ ਹੈ, ਚਾਹੇ ਵਕੀਲ ਸਾਹਿਬਾਨ ਹਨ, ਇਸ ਦੇ ਵਿੱਚ ਸਾਰੇ ਇਹ ਸਾਥ ਦੇ ਰਹੇ ਹੈ ਸਰਕਾਰ ਦਾ। ਇਸੀ ਕਰਕੇ ਅਸੀਂ ਪੁਰਜ਼ੋਰ ਬੇਨਤੀ ਕਰਦੇ ਹਾਂ ਸਰਕਾਰ ਨੂੰ, ਅਸੀਂ ਉਹਨਾਂ ਦਾ ਸਾਥ ਦੇਣ ਦੇ ਬਾਵਜੂਦ ਸਾਡੇ ਜਿਹੜੇ ਪਰਿਵਾਰ ਹੈ ਉਹਨਾਂ ਦੇ ਹਿੱਤਾਂ ਦਾ ਧਿਆਨ ਰੱਖਿਆ ਜਾਵੇ, ਤਾਂ ਕਿ ਅਸੀਂ ਜਿਹੜੀਆਂ ਰਜਿਸਟਰੀਆਂ ਅਸੀਂ ਉਹਨਾਂ ਦਾ ਸਾਥ ਹੁਣ ਦੇ ਰਹੇ ਹਾਂ, ਅੱਗੇ ਵੀ ਦੇਵਾਂਗੇ। ਤੇ ਹੁਣ ਪੰਜ ਬੰਦਿਆਂ ਨੂੰ ਰੁਜ਼ਗਾਰ ਦੇਣਾ ਔਰ ਇੰਨੇ ਬੇਰੁਜ਼ਗਾਰ ਜੇ ਬੰਦੇ ਹੋਣਗੇ ਤਾਂ ਅਸੀਂ ਸਰਕਾਰ ਨੂੰ ਅਪੀਲ ਹੀ ਕਰ ਸਕਦੇ ਹਾਂ। ਔਰ ਬਾਕੀ
ਬਿਲਕੁਲ, ਤੇ ਗੱਲਬਾਤ ਇਹ ਵੀ ਕਰਾਂਗੇ ਬਾਈ ਜੀ, ਹਰ ਮਹਿਕਮੇ ਦੇ ਵਿੱਚ ਇਸ ਤਰੀਕੇ ਨਾਲ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਦੇ ਨੇ, ਭਾਵੇਂ ਤਹਿਸੀਲ ਦੇ ਵਿੱਚ, ਭਾਵੇਂ ਪਟਵਾਰੀਆਂ ਦੇ ਵਿੱਚ ਜਾਂ ਫਿਰ ਕੋਈ ਪੰਚਾਇਤੀ ਵਿਭਾਗ ਦੇ ਵਿੱਚ। ਲੱਗਦਾ ਕਿ ਕੁਛ ਨਾ ਕੁਛ ਤੁਹਾਡੇ ਵਿੱਚ ਵੀ ਕੋਈ ਬੰਦੇ ਗਲਤ ਹੋਣੇ ਜਾਂ ਫਿਰ ਟਾਈਪਿਸਟਾਂ ਦੇ ਵਿੱਚ ਕਿ ਜੋ ਜਾਣਬੁੱਝ ਕੇ ਗਲਤ ਪੈਸੇ ਲੈਂਦੇ ਹੋਣੇ, ਕੁਛ ਨਾ ਕੁਛ ਰਿਪੋਰਟਾਂ ਗਈਆਂ ਹੋਣੀਆਂ ਸਰਕਾਰ ਤੋਂ, ਕਦੇ ਬਿਨਾਂ ਉਸ ਤੋਂ ਤਾਂ ਕੋਈ ਨੋਟੀਫਿਕੇਸ਼ਨ ਜਾਰੀ ਹੁੰਦਾ ਨਹੀਂ ਜੀ।
ਦੇਖੋ ਸਰ, ਗੱਲ ਇੱਦਾਂ ਹੈਗੀ, ਸਰਕਾਰ ਦਾ ਆਪਣਾ ਆਪਣਾ ਕੰਮ ਕਰਨ ਦਾ ਹਿਸਾਬ ਹੁੰਦਾ। ਮੈਂ ਆਪਣਾ ਜਿੱਥੇ ਤੱਕ ਦੱਸ ਸਕਦਾ ਹੈਗਾ ਕਿ ਅਸੀਂ ਬੜੀ ਉਮੀਦ ਨਾਲ, ਮੈਂ ਆਪ ਸਪੋਰਟ ਵੀ ਕੀਤੀ ਆਮ ਪਾਰਟੀ ਨੂੰ ਸਪੋਰਟ ਵੀ ਕੀਤੀ ਤੇ ਏਰੀਏ ਵਿੱਚੋਂ ਵੀ ਵਧੀਆ ਸਪੋਰਟ ਕਰਾਈ।
ਆਪ ਪਾਰਟੀ ਨੂੰ।
ਅੱਛਾ। ਸਾਨੂੰ ਉਮੀਦ ਸੀ, ਅਸੀਂ ਬਿਲਕੁਲ ਬਰਖਲਾਫ ਹੈ, ਕੋਈ ਵੀ ਭ੍ਰਿਸ਼ਟਾਚਾਰ ਵਗੈਰਾ ਨਹੀਂ ਹੋਣਾ ਚਾਹੀਦਾ। ਕੰਮ ਇਮਾਨਦਾਰੀ ਨਾਲ ਹੋਣਾ ਚਾਹੀਦਾ ਹੈਗਾ। ਤੇ ਹੁਣ ਸਰਕਾਰ, ਇੱਕ ਗੱਲ ਹੋਰ ਬੜੀ ਅਚੰਭੇ ਵਾਲੀ ਲੱਗ ਰਹੀ ਹੈ, ਮੈਂ ਦੇਖ ਰਿਹਾ ਸੀਗਾ, ਮੈਨੂੰ ਥੋੜ੍ਹਾ ਪਤਾ ਲੱਗਿਆ ਵੀ ਜਿਸ ਕੰਪਨੀ ਨੂੰ ਇਹ ਕੰਮ ਦਿਆ ਜਾ ਰਿਹਾ, ਉਸ ਵਿੱਚ ਬੜੇ ਬੜੇ ਬੰਦੇ ਹੈ, ਕੋਈ ਕਹਿ ਸਕਦੇ ਆ IAS ਅਫਸਰ ਜਾਂ ਬੜੇ ਰੈਂਕ ਕੇ ਬੰਦੇ, ਉਹਨਾਂ ਨੂੰ, ਉਹਨਾਂ ਕੀ ਇੱਕ ਬਣਾ ਕੇ ਕੰਪਨੀ ਟਾਈਪ, ਸੁਸਾਇਟੀ ਵਗੈਰਾ ਬਣਾ ਕੇ ਉਸ ਨੂੰ ਕੰਮ ਦਿਆ ਜਾ ਰਿਹਾ। ਪੰਜ ਬੰਦਿਆਂ ਨੂੰ ਰੁਜ਼ਗਾਰ ਦੇਣੇ ਦੇ ਬਦਲੇ ਇਸ ਤਹਿਸੀਲ ਕੇ ਵਿੱਚੋਂ ਕੁਛ ਨਹੀਂ ਤੇ ਮੈਂ ਕਹਿ ਸਕਦਾ ਕਿ ਸਾਡੇ ਇੱਥੇ 25-30 ਹਜ਼ਾਰ ਸਾਡੇ ਨਾਲ ਜੁੜੇ ਹੋਏ ਪਰਿਵਾਰ ਪ੍ਰਭਾਵਿਤ ਹੋਣਗੇ।
ਅੱਛਾ, ਤੇ ਕੋਈ ਸਰਕਾਰ ਵੱਲੋਂ ਜਾਂ ਕੋਈ DC ਸਾਹਿਬ ਵੱਲੋਂ ਕੋਈ ਲਾਇਸੈਂਸ ਵਗੈਰਾ ਦਿੱਤੇ ਜਾਂਦੇ ਨੇ ਤੁਹਾਨੂੰ ਇੱਥੇ?
ਬਿਲਕੁਲ ਜੀ, ਸਾਰੇ ਬੰਦੇ ਲਾਇਸੈਂਸ।
ਸਾਰੇ ਕੋਲ ਲਾਇਸੈਂਸ ਹੈਗੇ ਨੇ?
ਬਿਲਕੁਲ ਜੀ।
ਅੱਛਾ, ਜਿਹੜੀਆਂ ਇਹ ਸੇਵਾ ਕੇਂਦਰ ਖੋਲ੍ਹੇ ਜਾ ਰਹੇ ਨੇ, ਉਹਦੇ ਵਿੱਚ ਸਰਕਾਰ ਨੇ ਨੌਕਰੀਆਂ ਵੀ ਦੇਣੀਆਂ, ਤੁਸੀਂ ਨੌਕਰੀਆਂ ਨੂੰ ਨਹੀਂ ਅਪੀਲ ਕਰ ਸਕਦੇ ਕਿ ਨੌਕਰੀ ਦੇ ਦਿਓ, ਅਸੀਂ ਕਰ ਦਿੰਦੇ ਟਾਈਪ ਉੱਥੇ?
ਨੌਕਰੀ ਅਪੀਲ ਨੂੰ ਇਹ ਤੇ ਬਹੁਤ ਘੱਟ ਵੇਜ ਪਰ ਨੌਕਰੀਆਂ ਇਹਨਾਂ ਨੂੰ ਦੇਣੀਆਂ, ਜਿਹੜੀਆਂ ਦੇਣੀਆਂ ਇਹ ਨਾ ਮਾਤਰ ਤਨਖਾਹ ਹੁੰਦੀ ਆ। ਆਪਣਾ ਫਰਦ ਕੇਂਦਰ ਖੁੱਲ੍ਹਿਆ ਵਾ, ਉਹਨਾਂ ਦੀ ਦੇਖ ਲਓ ਤੁਸੀਂ, 7000 ਰੁਪਏ ਤੋਂ ਉੱਪਰ ਕਿਸੇ ਦੀ ਤਨਖਾਹ ਨਹੀਂ। ਮਹਿੰਗਾਈ ਦਾ ਯੁੱਗ ਆ ਜੀ। ਇਸ ਯੁੱਗ ਦੇ ਵਿੱਚ ਤੁਸੀਂ ਐਂ ਦੱਸੋ, 7000 ਰੁਪਏ ਵਿੱਚ ਕਿਹੜਾ ਬੰਦਾ ਗੁਜ਼ਾਰਾ ਕਰ ਲੂਗਾ?
ਬਿਲਕੁਲ, ਤੁਸੀਂ ਦੇਖੋ ਕਿ ਜਿੰਨਾ ਇਹਨਾਂ ਦੱਸਿਆ ਕਿ ਪੂਰੀਆਂ ਉਮਰਾਂ ਬੀਤ ਗਈਆਂ, 50-50 ਸਾਲ ਉਮਰ ਹੋ ਗਈ। ਮੇਰੇ ਖਿਆਲ ਹੁਣ ਤਾਂ ਬੰਦਾ 5-7 ਹਜ਼ਾਰ ਦੇ ਵਿੱਚ ਤਾਂ ਵੈਸੇ ਵੀ ਕੰਮ ਨਹੀਂ ਚੱਲਦਾ, ਘਰ ਦਾ ਗੁਜ਼ਾਰਾ ਤਾਂ ਬੜਾ ਮੁਸ਼ਕਲ ਹੋ ਜਾਂਦਾ ਹੈ। ਕਿੰਨਾ ਕੁ ਤੁਹਾਨੂੰ ਮੁਸ਼ਕਲ ਝੱਲਣੀ ਪਵੇਗੀ ਜਿਸ ਤਰੀਕੇ ਨੋਟੀਫਿਕੇਸ਼ਨ ਜਾਰੀ ਹੋਇਆ, ਸੇਵਾ ਕੇਂਦਰ ਖੁੱਲ੍ਹਦੇ ਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਕਰੀਬਨ ਉਰੇ 30-35 ਸਾਲ ਤੋਂ ਕੰਮ ਕਰ ਰਹੇ ਹਾਂ, ਪਰ ਸਰਕਾਰਾਂ ਜਿਹੜੀਆਂ ਹੈ, ਉਹ ਸਾਨੂੰ ਮਾਰਨ ਤੇ ਤੁਲੀਆਂ ਹੋਈਆਂ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਇਸ ਫੈਸਲੇ ਨੂੰ ਤੁਰੰਤ ਬਰਖਾਸਤ ਕਰਕੇ ਸਾਨੂੰ ਪਹਿਲਾਂ ਵਾਂਗ ਜਿਹੜਾ ਕੰਮ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ, ਤਾਂ ਜੋ ਜਿਹੜੇ ਉਰੇ ਮਤਲਬ ਵਿਅਕਤੀ ਕੰਮ ਕਰਦੇ ਜਾਂ ਟਾਈਪਿਸਟ ਹੈ ਜਾਂ ਵਸੀਕਾ ਨਵੀਸ ਹੈ ਜਾਂ ਵਕੀਲ ਸਾਹਿਬਾਨ ਹੈ, ਉਹ ਆਪਣਾ ਤੇ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਉਹ ਸਹੀ ਢੰਗ ਨਾਲ ਚਲਾ ਸਕਣ ਅਤੇ ਆਪਣੇ ਕੰਮ ਨੂੰ ਤਸੱਲੀ ਬਖਸ਼ ਕਰ ਸਕਣ। ਸਰਕਾਰ ਨੂੰ ਦੁਬਾਰਾ ਇਹੀ ਅਸੀਂ ਤਾਂ ਇੱਕ ਹੱਥ ਜੋੜ ਕੇ ਅਪੀਲ ਕਰ ਸਕਦੇ ਹਾਂ ਵੀ ਇਸ ਫੈਸਲੇ ਤੇ ਦੁਬਾਰਾ ਗੌਰ ਕਰਿਆ ਜਾਵੇ ਔਰ ਸਾਨੂੰ ਪਹਿਲਾਂ ਦੀ ਤਰ੍ਹਾਂ ਹੀ ਜਿਹੜਾ ਕੰਮ ਹੈ ਉਹ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ।
ਅੱਛਾ, ਲਾਸਟ ਦੇ ਵਿੱਚ ਇਹ ਵੀ ਥੋੜ੍ਹਾ ਕਲੀਅਰ ਕਰ ਦਿਓ, ਜਿਸ ਤਰ੍ਹਾਂ ਤੁਹਾਨੂੰ ਬਰੀਕੀ ਦੇ ਨਾਲ ਪਤਾ ਹੈ ਫਰਦਾਂ ਕਿਵੇਂ ਦੇਖਣੀਆਂ, ਉਹਦੇ ਵਿੱਚ ਕਿਹੜਾ ਹਿੱਸਾ ਕਿੰਨਾ ਬੈਠਦਾ ਹੈ, ਤਾਂ ਜਿਹੜੇ ਨਵੇਂ ਬੰਦੇ ਰੱਖੇ ਜਾਣੇ ਨੇ ਸੇਵਾ ਕੇਂਦਰ ਦੇ ਵਿੱਚ, ਲੱਗਦਾ ਕਿ ਲੋਕਾਂ ਦੇ ਹਿੱਸੇ ਕੱਢਣ ਵਾਸਤੇ ਜਾਂ ਹੋਰ ਤਰੀਕੇ ਨਾਲ ਹੀ ਮੁਸ਼ਕਲ ਆਏਗੀ? ਕਿਉਂਕਿ ਨਵੇਂ ਨਵੇਂ ਬੰਦਾ ਜਿਹੜਾ ਨੌਕਰੀ ਲੱਗਦਾ, ਉਹਨੂੰ ਨਹੀਂ ਪਤਾ ਹੁੰਦਾ, ਭਾਵੇਂ ਕਿਸੇ ਵੀ ਮਹਿਕਮੇ 'ਚ ਬੰਦਾ ਲੱਗੇ।
ਬਿਲਕੁਲ, ਜਿਵੇਂ ਕਿ ਹੁਣ ਸਾਨੂੰ ਪਿਛਲੇ 20-20 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਤਜਰਬਾ ਹੋ ਗਿਆ ਹੈ ਕੁਝ। ਸਾਨੂੰ ਸਾਰੇ ਪਿੰਡਾਂ ਦਾ ਤਕਰੀਬਨ ਤਕਰੀਬਨ ਰਿਕਾਰਡ ਦਾ ਪਤਾ ਹੈ, ਕਿਹੜਾ ਕੋਈ ਗਲਤ ਹੈ, ਕੋਈ ਕਿਹੜਾ ਠੀਕ ਹੈ। ਸਾਰੇ ਲੋਕਲ ਲੋਕਾਂ ਦੀ ਪਛਾਣ ਹੈ ਕਿ ਕੋਈ ਗਲਤ ਰਜਿਸਟਰੀ ਕਰਾਉਣ ਤਾਂ ਨਹੀਂ ਆਉਂਦਾ। ਇਹ ਨਵੀਂ ਨਵੀਂ ਦਿੱਕਤ ਨਵੇਂ ਜਿਹੜੇ ਮੁੰਡੇ ਉਹਨਾਂ ਨੂੰ ਤਾਂ ਆਉਣੀ ਹੈ, ਕਿਉਂਕਿ ਸਾਨੂੰ 20 ਸਾਲ ਹੋ ਗਏ, ਸਾਨੂੰ ਹਾਲੇ ਤੱਕ ਦਿੱਕਤਾਂ ਆਉਂਦੀਆਂ ਹੈਗੀਆਂ, ਤਾਂ ਉਹਨਾਂ ਨੂੰ ਤਾਂ
ਆਉਣੀ। ਬੰਦੇ ਗਲਤ ਕਰਾਉਣ ਦੀ ਕੋਸ਼ਿਸ਼ ਕਰਦੇ ਤੁਹਾਤੋਂ।
ਗਲਤ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਉਹਨਾਂ ਦੀ ਤਹਿਸੀਲਦਾਰ ਸਾਹਿਬ ਤੱਕ ਅਸੀਂ ਇਨਫੋਰਮੇਸ਼ਨ ਵੀ ਪਹੁੰਚਾਉਂਦੇ ਹਾਂ ਕਿ ਜੀ ਇਹ ਗਲਤ ਰਜਿਸਟਰੀ ਹੋਣੀ, ਕਿਉਂਕਿ ਤਕਰੀਬਨ ਤਕਰੀਬਨ ਅਸੀਂ ਲੋਕਲ ਬੰਦਿਆਂ ਨੂੰ ਸਾਰਿਆਂ ਨੂੰ ਜਾਣਦੇ ਹੀ ਹੈਗੇ ਆ। ਤੇ ਲੰਬੜਦਾਰ ਸਾਡੇ ਨਾਲ ਹੁੰਦੇ ਆ ਜਿਹੜੇ ਉਹਨਾਂ ਨੂੰ ਤਸਦੀਕ ਕਰਦੇ ਆ। ਕੋਈ ਕਰਪਸ਼ਨ ਨਹੀਂ ਕਰਦੇ ਜੀ, ਕੋਈ ਕਿਸੇ ਤਰ੍ਹਾਂ ਦੀ ਅਸੀਂ ਟੋਲਰੇਟ ਨਹੀਂ ਕਰਦੇ ਤੇ ਅਸੀਂ ਬਹੁਤ ਸੁਚਾਰੂ ਢੰਗ ਨਾਲ ਆਪਣਾ ਕੰਮ ਕਰਦੇ ਆ।
ਕਿਸੇ ਦਾ ਕੋਈ ਅੱਜ ਤੱਕ ਕੋਈ ਸ਼ਿਕਾਇਤ ਨਹੀਂ ਹੋਈ ਹੈਗੀ ਹੈ। ਤਾਂ ਇਹੀ ਸਰਕਾਰ ਨੂੰ ਅਪੀਲ ਹੈ ਕਿ ਸਾਡੇ ਵੱਲ ਧਿਆਨ ਦਿੱਤਾ ਜਾਵੇ।
ਬਿਲਕੁਲ, ਦੇਖੋ ਸਰ, ਅੱਜ ਟਾਈਪਿਸਟ ਤੁਹਾਡੇ ਕੋਲ ਮਿਲਣ ਆਏ ਸੀ, ਉਹਨਾਂ ਨੂੰ ਦੱਸਿਆ ਗਿਆ ਕਿ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੋਈ ਜਾਰੀ ਕੀਤਾ ਹੈ, ਜਿਸ ਦੇ ਵਿੱਚ ਕਿ ਟਾਈਪਿਸਟਾਂ ਦਾ ਰੁਜ਼ਗਾਰ ਖਤਮ ਹੋ ਜਾਏਗਾ, ਜਿਸ ਤੋਂ ਬਾਅਦ ਉਹ ਘਰ ਬੈਠ ਜਾਣਗੇ। ਤਾਂ ਉਹਨਾਂ ਨੂੰ ਦੱਸਿਆ ਕਿ ਜਿਹੜੇ ਸੇਵਾ ਕੇਂਦਰ ਖੋਲ੍ਹੇ ਜਾਣਗੇ, ਉਹ ਜਿਹੜਾ ਫੈਸਲਾ ਵਾਪਸ ਲੈਣਾ ਚਾਹੀਦਾ। ਇਸ ਤਰੀਕੇ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆਇਆ ਜਾਂ ਫਿਰ ਕੋਈ ਤੁਹਾਡੇ ਧਿਆਨ 'ਚ ਆਇਆ?
ਨਹੀਂ, ਸੁਣਿਆ ਜਾ ਰਿਹਾ ਜੀ ਸਰਕਾਰ ਇੱਕ ਸੇਵਾ ਕੇਂਦਰ ਥਰੂ ਜਿਹੜੇ ਹੈਗਾ ਵਸੀਕੇ ਰਜਿਸਟਰ ਕਰਨ ਦੀ ਮਤਲਬ ਜਿਹੜੀ ਹੈਗੀ ਇੱਕ ਪਲਾਨ ਬਣਾ ਰਹੇ ਆ।
ਹਾਂਜੀ।
ਹਜੇ ਉਹਨਾਂ ਦਾ ਕੋਈ ਟਰਾਇਲ ਚੱਲਣਾ ਹੈਗਾ।
ਹਾਂਜੀ।
ਹਜੇ ਇਹਨਾਂ ਨੂੰ ਵੀ ਵਸੀਕੇ ਜਿਹੜੇ ਵੀ ਕੰਮ ਕਰਦੇ ਆ, ਇਹਨਾਂ ਨੂੰ ਤਾਂ ਮਤਲਬ ਕੋਈ ਇੱਥੋਂ ਹਟਾਉਣ ਦੀ ਜਾਂ ਕੋਈ ਗੱਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਇਹਨਾਂ ਦਾ ਰੁਜ਼ਗਾਰ ਖਤਮ ਕੀਤਾ ਜਾਊਗਾ।
ਹਾਂਜੀ।
ਸਰਕਾਰ ਇਹਨਾਂ ਬਾਰੇ ਵੀ ਕੋਈ ਨਾ ਕੋਈ ਜ਼ਰੂਰ ਸੋਚੂਗੀ ਜੀ। ਤੇ ਇਹਨਾਂ ਨੂੰ ਕਿਹਾ ਵੀ ਆਪਣਾ ਕੰਮ ਜਿਸ ਤਰ੍ਹਾਂ ਕਰਦੇ ਇਮਾਨਦਾਰੀ ਨਾਲ ਕਰੋ। ਇਸ ਤਰ੍ਹਾਂ ਜੋ ਸੇਵਾ ਕੇਂਦਰ ਸ਼ੁਰੂ ਹੋਣੇ, ਸਰਕਾਰ ਨੇ ਉਹ ਟਰਾਇਲ ਲੈਣਾ ਹੈਗਾ।
ਹਾਂਜੀ।
ਜੋ ਲੈਣਗੇ, ਉਹ ਤੋਂ ਬਾਅਦ ਕੋਈ ਗੱਲ ਹੋਊਗੀ ਤਾਂ ਉਹ ਦੇਖਾਂਗੇ ਜੀ ਕੀ ਕਰਦੇ ਸਰਕਾਰ, ਸਰਕਾਰ ਦੀ ਕੀ ਪਾਲਿਸੀ ਹੈ।
ਤੁਹਾਡੀ ਮੀਟਿੰਗ ਦੇ ਵਿੱਚ ਕੀ ਇਹਨਾਂ ਨੇ ਆਪਣੀ ਮੰਗਾਂ ਰੱਖੀਆਂ ਨੇ?
ਇਹਨਾਂ ਨੇ ਇਹੀ ਮੰਗਾਂ ਰੱਖੀਆਂ ਵੀ ਜੇਕਰ ਇਕੱਲਾ ਸੇਵਾ ਕੇਂਦਰ ਦੇ ਵਿੱਚ ਇਹ ਮਤਲਬ ਕੰਮ ਹੁੰਦਾ ਤਾਂ ਸਾਡਾ ਰੁਜ਼ਗਾਰ ਚਲੇ ਜਾਊਗਾ।
ਹਾਂਜੀ।
ਵੀ ਸਾਡੇ ਬਾਰੇ ਕੀ ਸੋਚਿਆ? ਅਸੀਂ ਕਿਹਾ ਵੀ ਸਾਡੇ ਬਾਰੇ ਅਜੇ ਕੋਈ ਇਹੋ ਜਿਹੀ ਕੋਈ ਗੱਲ ਹੈ ਨਹੀਂ ਵੀ ਤੁਹਾਡਾ ਰੁਜ਼ਗਾਰ ਖੋਹਿਆ ਜਾਣਾ। ਸੇਵਾ ਕੇਂਦਰਾਂ ਦਾ ਟਰਾਇਲ ਹੋਣਾ ਹੈ, ਉਹਦੇ ਵਿੱਚ ਸਰਕਾਰ ਨੇ ਚਲਾ ਕੇ ਦੇਖਣਾ ਹੈ ਕਿ ਲੋਕਾਂ ਦੀ ਸਹੂਲਤ ਲਈ ਉਹਨਾਂ ਨੂੰ ਕਿਵੇਂ ਡਿਲੀਵਰੀ ਕਰਨੀ ਹੈ ਇਮਾਨਦਾਰੀ ਨਾਲ। ਹਾਂਜੀ।
ਤਾਂ ਦੂਜੇ ਪਾਸੇ ਜਿਹੜਾ ਨੋਟੀਫਿਕੇਸ਼ਨ ਹੈ, ਤੁਹਾਡੇ ਕੋਲ ਆਇਆ ਜਾਂ ਡੀਸੀ ਸਾਹਿਬ ਕੋਲ ਆਇਆ, ਕਿੱਥੇ ਪਹੁੰਚਿਆ ਜੀ ਇਹ?
ਨਹੀਂ, ਸਰਕਾਰ ਦਾ ਨੋਟੀਫਿਕੇਸ਼ਨ ਇੱਕ ਮੈਂ ਦੇਖਿਆ WhatsApp ਤੇ, ਡੀਸੀ ਨੂੰ ਆਇਆ ਹੈਗਾ।
ਹਾਂਜੀ।
ਤੇ ਉਹਦੇ ਵਿੱਚ ਹੁਣ ਦੇਖਦੇ ਅੱਗੇ ਉਹਨਾਂ ਦਾ ਕੀ ਐਕਸ਼ਨ ਲੈਂਦੇ, ਕੀ ਬਣਾਉਂਦੇ।
ਕੋਈ ਮੰਗ ਪੱਤਰ ਦਿੱਤਾ ਇਹਨਾਂ ਨੇ?
ਹਜੇ ਕੋਈ ਮੰਗ ਪੱਤਰ ਨਹੀਂ ਦਿੱਤਾ ਜੀ।
ਤੁਹਾਡੀ ਮੀਟਿੰਗ ਕੀਤੀ ਤੁਹਾਡੇ ਨਾਲ?
ਮੀਟਿੰਗ ਕਰੀ ਹੈ ਇਹਨਾਂ ਨੇ ਮੇਰੇ ਨਾਲ।